ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕੇਐਮਐਮ ਦੋਵਾਂ ਫੋਰਮਾਂ ਵੱਲੋਂ, ਜੋ ਕਿ ਆਪ ਜੀ ਨੂੰ ਪਤਾ ਹੈ ਕਿ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਜੋ ਮੋਰਚਾ ਚੱਲ ਰਿਹਾ ਹੈ, ਇਸ ਮੋਰਚੇ ਦੇ ਸਬੰਧ ਵਿੱਚ ਜੋ ਕਿ ਪੰਦਰਾਂ ਸਤੰਬਰ ਨੂੰ ਉਚਾਣਾ ਮੰਡੀ ਵਿੱਚ ਜ਼ਿਲ੍ਹਾ ਜੀਂਦ ਦੇ ਹਰਿਆਣੇ ਵਿੱਚ ਇੱਕ ਰੈਲੀ ਹੋ ਚੁੱਕੀ ਹੈ, ਜਿਸ ਰੈਲੀ ਨੂੰ ਰੋਕਣ ਵਾਸਤੇ ਹਰਿਆਣਾ ਸਰਕਾਰ ਨੇ ਬਹੁਤ ਗਲਤ ਹੱਥਕੰਡੇ ਅਪਣਾਏ, ਥਾਂ ਥਾਂ ਤੇ ਬੈਰੀਕੇਡਿੰਗ ਕੀਤੀ ਗਈ, ਗ੍ਰਿਫਤਾਰ ਵੀ ਕੀਤਾ ਗਿਆ। ਉੱਥੇ ਜੋ ਕਿ ਪੰਡਾਲ ਲੱਗਣਾ ਸੀ, ਪੰਡਾਲ ਦੇ ਵਿੱਚ ਨਾ ਸਟੇਜ ਲੱਗਣ ਦਿੱਤੀ ਅਤੇ ਨਾ ਹੀ ਉੱਥੇ ਜਿਹੜਾ ਸੀ ਮੈਟਾਂ ਦੀ ਵਿਛਾਈ ਹੋਣ ਦਿੱਤੀ ਤੇ ਨਾ ਸਾਊਂਡ ਲੱਗਣ ਦਿੱਤਾ। ਲੇਕਿਨ ਫਿਰ ਵੀ ਸਰਕਾਰ ਦੇ ਮੂੰਹ ਦੇ ਉੱਤੇ ਇੱਕ ਸੁੱਕਾ ਛਿੱਤਰ ਮਾਰਦਿਆਂ ਹੋਇਆਂ ਲੋਕਾਂ ਨੇ ਐਸਾ ਜਵਾਬ ਦਿੱਤਾ ਕਿ ਉੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜਾ ਬਹੁਤ ਵੱਡਾ ਇਕੱਠ ਹੋਇਆ। ਇਸੇ ਤਰ੍ਹਾਂ ਹੁਣ ਅਗਲੀ ਜਿਹੜੀ ਬਾਈ ਤਰੀਕ, ਜੋ ਕਿ ਬਾਈ ਸਤੰਬਰ ਦੋ ਹਜ਼ਾਰ ਚੌਵੀ ਨੂੰ ਪਿਪਲੀ ਵਿਖੇ ਇੱਕ ਸੰਯੁਕਤ ਕਿਸਾਨ ਰੈਲੀ ਜਿਹੜੀ ਆ ਉਹ ਰੱਖੀ ਗਈ ਆ, ਤੇ ਮੇਰੀ ਸਮੂਹ ਹਰਿਆਣਾ ਵਾਸੀਆਂ ਤੇ ਪੰਜਾਬ ਵਾਸੀਆਂ ਨੂੰ ਨਿਮਰਤਾ ਸਹਿਤ ਬੇਨਤੀ ਆ ਕਿ ਇਸ ਰੈਲੀ ਵਿੱਚ, ਜੋ ਕਿ ਬਾਈ ਸਤੰਬਰ ਨੂੰ ਕੁਰੂਕਸ਼ੇਤਰ ਜ਼ਿਲ੍ਹੇ ਦੇ ਪਿਪਲੀ ਜਿਹੜਾ ਅਨਾਜ ਮੰਡੀ ਆ, ਉੱਥੇ ਇੱਕ ਰੈਲੀ ਰੱਖੀ ਗਈ ਆ ਤੇ ਉਸ ਰੈਲੀ ਵਿੱਚ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕੇਐਮਐਮ ਦੋਵਾਂ ਫੋਰਮਾਂ ਵੱਲੋਂ, ਜੋ ਕਿ ਆਪ ਜੀ ਨੂੰ ਪਤਾ ਹੈ ਕਿ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਜੋ ਮੋਰਚਾ ਚੱਲ ਰਿਹਾ ਹੈ, ਇਸ ਮੋਰਚੇ ਦੇ ਸਬੰਧ ਵਿੱਚ ਜੋ ਕਿ ਪੰਦਰਾਂ ਸਤੰਬਰ ਨੂੰ ਉਚਾਣਾ ਮੰਡੀ ਵਿੱਚ ਜ਼ਿਲ੍ਹਾ ਜੀਂਦ ਦੇ ਹਰਿਆਣੇ ਵਿੱਚ ਇੱਕ ਰੈਲੀ ਹੋ ਚੁੱਕੀ ਹੈ, ਜਿਸ ਰੈਲੀ ਨੂੰ ਰੋਕਣ ਵਾਸਤੇ ਹਰਿਆਣਾ ਸਰਕਾਰ ਨੇ ਬਹੁਤ ਗਲਤ ਹੱਥਕੰਡੇ ਅਪਣਾਏ, ਥਾਂ ਥਾਂ ਤੇ ਬੈਰੀਕੇਡਿੰਗ ਕੀਤੀ ਗਈ, ਗ੍ਰਿਫਤਾਰ ਵੀ ਕੀਤਾ ਗਿਆ। ਉੱਥੇ ਜੋ ਕਿ ਪੰਡਾਲ ਲੱਗਣਾ ਸੀ, ਪੰਡਾਲ ਦੇ ਵਿੱਚ ਨਾ ਸਟੇਜ ਲੱਗਣ ਦਿੱਤੀ ਅਤੇ ਨਾ ਹੀ ਉੱਥੇ ਜਿਹੜਾ ਸੀ ਮੈਟਾਂ ਦੀ ਵਿਛਾਈ ਹੋਣ ਦਿੱਤੀ ਤੇ ਨਾ ਸਾਊਂਡ ਲੱਗਣ ਦਿੱਤਾ। ਲੇਕਿਨ ਫਿਰ ਵੀ ਸਰਕਾਰ ਦੇ ਮੂੰਹ ਦੇ ਉੱਤੇ ਇੱਕ ਸੁੱਕਾ ਛਿੱਤਰ ਮਾਰਦਿਆਂ ਹੋਇਆਂ ਲੋਕਾਂ ਨੇ ਐਸਾ ਜਵਾਬ ਦਿੱਤਾ ਕਿ ਉੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜਾ ਬਹੁਤ ਵੱਡਾ ਇਕੱਠ ਹੋਇਆ। ਇਸੇ ਤਰ੍ਹਾਂ ਹੁਣ ਅਗਲੀ ਜਿਹੜੀ ਬਾਈ ਤਰੀਕ, ਜੋ ਕਿ ਬਾਈ ਸਤੰਬਰ ਦੋ ਹਜ਼ਾਰ ਚੌਵੀ ਨੂੰ ਪਿਪਲੀ ਵਿਖੇ ਇੱਕ ਸੰਯੁਕਤ ਕਿਸਾਨ ਰੈਲੀ ਜਿਹੜੀ ਆ ਉਹ ਰੱਖੀ ਗਈ ਆ, ਤੇ ਮੇਰੀ ਸਮੂਹ ਹਰਿਆਣਾ ਵਾਸੀਆਂ ਤੇ ਪੰਜਾਬ ਵਾਸੀਆਂ ਨੂੰ ਨਿਮਰਤਾ ਸਹਿਤ ਬੇਨਤੀ ਆ ਕਿ ਇਸ ਰੈਲੀ ਵਿੱਚ, ਜੋ ਕਿ ਬਾਈ ਸਤੰਬਰ ਨੂੰ ਕੁਰੂਕਸ਼ੇਤਰ ਜ਼ਿਲ੍ਹੇ ਦੇ ਪਿਪਲੀ ਜਿਹੜਾ ਅਨਾਜ ਮੰਡੀ ਆ, ਉੱਥੇ ਇੱਕ ਰੈਲੀ ਰੱਖੀ ਗਈ ਆ ਤੇ ਉਸ ਰੈਲੀ ਵਿੱਚ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕੇਐਮਐਮ ਦੋਵਾਂ ਫੋਰਮਾਂ ਵੱਲੋਂ, ਜੋ ਕਿ ਆਪ ਜੀ ਨੂੰ ਪਤਾ ਹੈ ਕਿ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਜੋ ਮੋਰਚਾ ਚੱਲ ਰਿਹਾ ਹੈ, ਇਸ ਮੋਰਚੇ ਦੇ ਸਬੰਧ ਵਿੱਚ ਜੋ ਕਿ ਪੰਦਰਾਂ ਸਤੰਬਰ ਨੂੰ ਉਚਾਣਾ ਮੰਡੀ ਵਿੱਚ ਜ਼ਿਲ੍ਹਾ ਜੀਂਦ ਦੇ ਹਰਿਆਣੇ ਵਿੱਚ ਇੱਕ ਰੈਲੀ ਹੋ ਚੁੱਕੀ ਹੈ, ਜਿਸ ਰੈਲੀ ਨੂੰ ਰੋਕਣ ਵਾਸਤੇ ਹਰਿਆਣਾ ਸਰਕਾਰ ਨੇ ਬਹੁਤ ਗਲਤ ਹੱਥਕੰਡੇ ਅਪਣਾਏ, ਥਾਂ ਥਾਂ ਤੇ ਬੈਰੀਕੇਡਿੰਗ ਕੀਤੀ ਗਈ, ਗ੍ਰਿਫਤਾਰ ਵੀ ਕੀਤਾ ਗਿਆ। ਉੱਥੇ ਜੋ ਕਿ ਪੰਡਾਲ ਲੱਗਣਾ ਸੀ, ਪੰਡਾਲ ਦੇ ਵਿੱਚ ਨਾ ਸਟੇਜ ਲੱਗਣ ਦਿੱਤੀ ਅਤੇ ਨਾ ਹੀ ਉੱਥੇ ਜਿਹੜਾ ਸੀ ਮੈਟਾਂ ਦੀ ਵਿਛਾਈ ਹੋਣ ਦਿੱਤੀ ਤੇ ਨਾ ਸਾਊਂਡ ਲੱਗਣ ਦਿੱਤਾ। ਲੇਕਿਨ ਫਿਰ ਵੀ ਸਰਕਾਰ ਦੇ ਮੂੰਹ ਦੇ ਉੱਤੇ ਇੱਕ ਸੁੱਕਾ ਛਿੱਤਰ ਮਾਰਦਿਆਂ ਹੋਇਆਂ ਲੋਕਾਂ ਨੇ ਐਸਾ ਜਵਾਬ ਦਿੱਤਾ ਕਿ ਉੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜਾ ਬਹੁਤ ਵੱਡਾ ਇਕੱਠ ਹੋਇਆ। ਇਸੇ ਤਰ੍ਹਾਂ ਹੁਣ ਅਗਲੀ ਜਿਹੜੀ ਬਾਈ ਤਰੀਕ, ਜੋ ਕਿ ਬਾਈ ਸਤੰਬਰ ਦੋ ਹਜ਼ਾਰ ਚੌਵੀ ਨੂੰ ਪਿਪਲੀ ਵਿਖੇ ਇੱਕ ਸੰਯੁਕਤ ਕਿਸਾਨ ਰੈਲੀ ਜਿਹੜੀ ਆ ਉਹ ਰੱਖੀ ਗਈ ਆ, ਤੇ ਮੇਰੀ ਸਮੂਹ ਹਰਿਆਣਾ ਵਾਸੀਆਂ ਤੇ ਪੰਜਾਬ ਵਾਸੀਆਂ ਨੂੰ ਨਿਮਰਤਾ ਸਹਿਤ ਬੇਨਤੀ ਆ ਕਿ ਇਸ ਰੈਲੀ ਵਿੱਚ, ਜੋ ਕਿ ਬਾਈ ਸਤੰਬਰ ਨੂੰ ਕੁਰੂਕਸ਼ੇਤਰ ਜ਼ਿਲ੍ਹੇ ਦੇ ਪਿਪਲੀ ਜਿਹੜਾ ਅਨਾਜ ਮੰਡੀ ਆ, ਉੱਥੇ ਇੱਕ ਰੈਲੀ ਰੱਖੀ ਗਈ ਆ, ਤੇ ਉਸ ਰੈਲੀ ਵਿੱਚ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕੇਐਮਐਮ ਦੋਵਾਂ ਫੋਰਮਾਂ ਵੱਲੋਂ, ਜੋ ਕਿ ਆਪ ਜੀ ਨੂੰ ਪਤਾ ਹੈ ਕਿ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਜੋ ਮੋਰਚਾ ਚੱਲ ਰਿਹਾ ਹੈ, ਇਸ ਮੋਰਚੇ ਦੇ ਸਬੰਧ ਵਿੱਚ ਜੋ ਕਿ ਪੰਦਰਾਂ ਸਤੰਬਰ ਨੂੰ ਉਚਾਣਾ ਮੰਡੀ ਵਿੱਚ ਜ਼ਿਲ੍ਹਾ ਜੀਂਦ ਦੇ ਹਰਿਆਣੇ ਵਿੱਚ ਇੱਕ ਰੈਲੀ ਹੋ ਚੁੱਕੀ ਹੈ, ਜਿਸ ਰੈਲੀ ਨੂੰ ਰੋਕਣ ਵਾਸਤੇ ਹਰਿਆਣਾ ਸਰਕਾਰ ਨੇ ਬਹੁਤ ਗਲਤ ਹੱਥਕੰਡੇ ਅਪਣਾਏ, ਥਾਂ ਥਾਂ ਤੇ ਬੈਰੀਕੇਡਿੰਗ ਕੀਤੀ ਗਈ, ਗ੍ਰਿਫਤਾਰ ਵੀ ਕੀਤਾ ਗਿਆ। ਉੱਥੇ ਜੋ ਕਿ ਪੰਡਾਲ ਲੱਗਣਾ ਸੀ, ਪੰਡਾਲ ਦੇ ਵਿੱਚ ਨਾ ਸਟੇਜ ਲੱਗਣ ਦਿੱਤੀ ਅਤੇ ਨਾ ਹੀ ਉੱਥੇ ਜਿਹੜਾ ਸੀ ਮੈਟਾਂ ਦੀ ਵਿਛਾਈ ਹੋਣ ਦਿੱਤੀ ਤੇ ਨਾ ਸਾਊਂਡ ਲੱਗਣ ਦਿੱਤਾ। ਲੇਕਿਨ ਫਿਰ ਵੀ ਸਰਕਾਰ ਦੇ ਮੂੰਹ ਦੇ ਉੱਤੇ ਇੱਕ ਸੁੱਕਾ ਛਿੱਤਰ ਮਾਰਦਿਆਂ ਹੋਇਆਂ ਲੋਕਾਂ ਨੇ ਐਸਾ ਜਵਾਬ ਦਿੱਤਾ ਕਿ ਉੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜਾ ਬਹੁਤ ਵੱਡਾ ਇਕੱਠ ਹੋਇਆ। ਇਸੇ ਤਰ੍ਹਾਂ ਹੁਣ ਅਗਲੀ ਜਿਹੜੀ ਬਾਈ ਤਰੀਕ, ਜੋ ਕਿ ਬਾਈ ਸਤੰਬਰ ਦੋ ਹਜ਼ਾਰ ਚੌਵੀ ਨੂੰ ਪਿਪਲੀ ਵਿਖੇ ਇੱਕ ਸੰਯੁਕਤ ਕਿਸਾਨ ਰੈਲੀ ਜਿਹੜੀ ਆ ਉਹ ਰੱਖੀ ਗਈ ਆ, ਤੇ ਮੇਰੀ ਸਮੂਹ ਹਰਿਆਣਾ ਵਾਸੀਆਂ ਤੇ ਪੰਜਾਬ ਵਾਸੀਆਂ ਨੂੰ ਨਿਮਰਤਾ ਸਹਿਤ ਬੇਨਤੀ ਆ ਕਿ ਇਸ ਰੈਲੀ ਵਿੱਚ, ਜੋ ਕਿ ਬਾਈ ਸਤੰਬਰ ਨੂੰ ਕੁਰੂਕਸ਼ੇਤਰ ਜ਼ਿਲ੍ਹੇ ਦੇ ਪਿਪਲੀ ਜਿਹੜਾ ਅਨਾਜ ਮੰਡੀ ਆ, ਉੱਥੇ ਇੱਕ ਰੈਲੀ ਰੱਖੀ ਗਈ ਆ, ਤੇ ਉਸ ਰੈਲੀ ਵਿੱਚ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰੋ।